ਜੀ।
ਜੇ ਹਰਜੀਤ ਸਿੰਘ ਜ਼ਿਆਦਾ ਮੈਦਾਨ ਚਾਹੁੰਦਾ ਆ ਤੇ ਉਹਨੂੰ ਕਹਿ ਆ ਜਾਵੇ, ਜਥੇਦਾਰ ਫੋਨ ਕਰਨ ਵੀ ਆ ਭਾਈ ਤੈਨੂੰ ਦਿੰਨੇ ਆ, ਦੱਸਦੇ ਆ। ਤੂੰ ਕੌਣ ਹੁੰਦਾ ਟੀਵੀ ਦੇ ਉੱਪਰ ਵੰਗਾਰਨ ਵਾਲਾ ਸਾਨੂੰ?
ਜੀ।
ਐਵੇਂ ਟੀਵੀ ਤੇ ਬਿਆਨ ਬਿਊਨ ਦੇ ਕੇ ਐਵੇਂ ਸਾਡੀਆਂ ਭਾਵਨਾਵਾਂ ਨੂੰ ਜਾਂ ਇਹ ਕੰਟਰੋਵਰਸੀ ਦੇ ਵਿੱਚ ਮਸ਼ਹੂਰੀ ਲੈ ਰਿਹਾ ਹੈ ਵੀ ਇਹਨੂੰ ਸਿਕਿਉਰਿਟੀ ਮਿਲੇ, ਵੀ ਨਿਹੰਗ ਸਿੰਘ ਇਹਦਾ ਵਿਰੋਧ ਕਰਨ। ਇਹ ਇੱਕ ਚਾਲ ਆ ਬਸ ਇਸ ਬੰਦੇ ਦੀ, ਇਹਨੂੰ ਛੱਡ ਦਿਓ। ਇਹਦਾ ਤਾਂ ਜਵਾਬ ਦੇਣਾ ਬਣਦਾ ਹੀ ਨਹੀਂ ਬਾਬਿਆਂ ਦਾ।
ਜੀ ਜੀ
ਇਹ ਉਹਨਾਂ ਦੇ ਲੈਵਲ 'ਚ ਹੀ ਨਹੀਂ ਹੈਗਾ।
ਜੀ।
ਇਹ ਹੈਗਾ ਬਸ ਠੰਡੇ ਥਾਂ ਬਹਿਣ ਵਾਲਾ, ਗੱਡੀਆਂ 'ਚ ਘੁੰਮਣ ਵਾਲਾ ਤੇ ਆਪਣੀ ਵਾਹ ਵਾਹ ਵੀ ਮੇਰੀ ਬੱਲੇ ਬੱਲੇ ਹੋਵੇ।
ਮੈਂ ਡਰਦਾ ਬਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ।
ਅੱਛਾ, ਇੱਕ ਨਾ ਉਹਨੇ ਹਰਜੀਤ ਸਿੰਘ ਨੇ ਵੀ ਕਿਹਾ ਤੂੰ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਮੈਂ ਸਿਰਫ ਬਾਜਾਂ ਵਾਲੇ ਤੋਂ ਡਰਦਾ, ਬਾਜਾਂ ਵਾਲੇ ਤੋਂ ਡਰਨ ਦੀ ਗੱਲ ਕਹਿ ਰਹੇ ਹੈ।
ਜੇ ਬਾਬਾ ਜੀ ਬਾਜਾਂ ਵਾਲੇ ਤੋਂ ਡਰਦਾ ਹੋਵੇ ਫਿਰ ਇਦਾਂ ਦੀਆਂ ਗੱਲਾਂ ਹੀ ਨਾ ਕਰੇ। ਇਹ ਕੋਈ ਸਾਡੀ ਕੋਈ ਸਰਮੌਰ ਸੰਸਥਾ ਦਾ ਜਾਂ ਸਾਡੇ ਕਿਸੇ ਜਥੇਬੰਦੀ ਦਾ ਇਹ ਜਥੇਦਾਰ ਨਹੀਂ ਹੈਗਾ।
ਜੀ
ਇਹਨੂੰ ਕਿਸੇ ਨੇ ਬਣਾਇਆ ਨਹੀਂ ਵੀ ਤੁਸੀਂ ਇਹਨਾਂ ਦੇ ਇੰਟਰਵਿਊ ਲੈਣ ਤੁਰ ਪੰਨੇ ਆ।
ਜੀ ਜੀ
ਇਹ ਹੈ ਕੀ ਆ? ਇਹਨੂੰ ਕਿੰਨੇ ਅਥਾਰਟੀ ਦਿੱਤੀ ਆ ਸਾਡੇ ਖਾਲਸੇ ਪੰਥ ਦੇ ਵਿੱਚ ਵੀ ਤੁਸੀਂ ਜਾ ਕੇ ਇਹਨਾਂ ਕੋਲ ਬਿਆਨ ਲਵੋ? ਇਹ ਨੈਟ ਵਾਲੀ ਖੇਡ ਨਾ ਖੇਡ। ਜਦੋਂ ਤੇਰਾ ਦਿਲ ਕਰਦਾ ਬਾਬਾ ਆ ਜਾ, 9876494951 ਆਪਣਾ ਨੰਬਰ ਆ, ਠੀਕ ਹੈ ਨਾ?
ਜੀ।
ਗੱਲਾਂ ਨਾ ਕਰ, ਪਰਸਨਲ ਫੋਨ ਕਰ, ਸਿਕਿਉਰਿਟੀ ਛੱਡ ਕੇ ਆ, ਬਹਿ ਸਾਡੇ ਨਾਲ ਗੁਰਮਤੇ ਦੇ, ਫੇਰ ਅਸੀਂ ਤੈਨੂੰ ਦੱਸਦੇ ਆਂ।
ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦੇ ਕਤਲ ਦੇ ਮਾਮਲੇ ਵਿੱਚ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਲਜ਼ਾਮ ਲੱਗੇ ਨੇ, ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਚੁੱਕਿਆ ਹੈ। ਪਹਿਲਾਂ ਤਾਂ ਵਿਵਾਦ ਕੁਝ ਉਹਨਾਂ ਦੇ ਹੱਕ 'ਚ ਸੀ, ਕੁਝ ਉਹਨਾਂ ਦੇ ਫੇਵਰ 'ਚ, ਪਰ ਹੁਣ ਜਿਹੜਾ ਵਿਵਾਦ ਹੈ ਨਿਹੰਗ ਜਥੇਬੰਦੀਆਂ ਦੇ ਵਿੱਚ ਹੋ ਚੁੱਕਿਆ ਤੇ ਜਥੇਦਾਰ ਰਾਜਾ ਰਾਜ ਸਿੰਘ ਜੀ ਨੂੰ ਹਰਜੀਤ ਸਿੰਘ ਨੇ ਇੱਕ ਵੀਡੀਓ ਜਾਰੀ ਕਰਕੇ ਗੱਲ ਕੀਤੀ ਹੈ। ਇਸ ਮੁੱਦੇ ਤੇ ਗੱਲਬਾਤ ਕਰਨ ਨੂੰ ਮੌਜੂਦ ਹੈ ਮੇਰੇ ਨਾਲ ਬੁੱਢਾ ਦਲ ਦੇ ਜਥੇਦਾਰ ਮਾਨ ਸਿੰਘ ਜੀ। ਜਥੇਦਾਰ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇੱਕ ਨਾ ਵੀਡੀਓ ਕਾਲ ਜਾਰੀ ਕੀਤੀ ਹਰਜੀਤ ਸਿੰਘ ਨੇ, ਉਹਦੇ 'ਚ ਉਹਨਾਂ ਨੇ ਬਾਬਾ ਰਾਜ ਸਿੰਘ ਜੀ ਬਾਰੇ ਬੋਲਿਆ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਬਿਆਂ ਨੂੰ, ਬਾਬੇ ਰਾਜਾ ਸਿੰਘ ਰਾਜ ਨੂੰ ਕਹਿ ਰਹੇ ਵੀ ਇਹਦੇ ਵਰਗੇ ਬੰਦਿਆਂ ਦਾ ਅਸੀਂ ਜਵਾਬ ਦੇਣਾ ਨਾ, ਜਵਾਬ ਦੇਣੇ ਇਹਦੇ ਬੰਦਿਆਂ ਨੂੰ ਬੰਦ ਕਰੋ।
ਜੀ
ਇਹ ਹੈਗਾ ਕੀ ਆ ਵੀ ਆਪਾਂ ਤੁਸੀਂ ਇਹਦਾ ਜਵਾਬ ਦੇ ਰਹੇ।
ਜੀ।
ਹਰਜੀਤ ਸਿੰਘ ਕੀ ਆ ਬਾਬਾ ਜੀ? ਉਹ ਤਾਂ ਰਹਿਣੀ ਤੇ ਨਹੀਂ ਹੈਗਾ। ਗੱਲਾਂ ਕਰਦਾ ਆ ਵੀ ਮੈਂ ਨਿਹੰਗ ਸਿੰਘ ਆ। ਬਾਬਾ ਜੀ ਉਹ ਸਾਡੀ ਰਹਿਤ ਤਾਂ ਪੜ੍ਹੇ। ਕਦੀ ਉਹਨੇ ਹਰੇ ਰੰਗ ਦੇ ਚੋਲੇ ਪਾਏ ਹੁੰਦੇ ਆ, ਕਦੀ ਕਿਸੇ ਰੰਗ ਦਾ ਪਾਇਆ ਹੁੰਦਾ ਆ, ਕਦੀ ਉਹਨੂੰ ਨਹਾਣਾ ਚੇਤਾ ਭੁੱਲ ਜਾਂਦਾ ਆ।
ਜੀ।
ਜਦ ਇੱਦਾਂ ਦੇ ਬੰਦਿਆਂ ਨੂੰ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਸਾਡੇ ਜਿੱਦਾਂ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਹੁਣ ਵਰਗੇ ਹੁੰਦੇ ਸੀ ਵੀ ਉਹ ਜਥੇਦਾਰ ਜਿਹੜੇ ਅੱਜ ਸਾਡੇ ਅਹੁਦਿਆਂ ਤੇ ਬੈਠੇ ਹੋਏ ਨੇ ਅਲੱਗ-ਅਲੱਗ ਜਥੇਬੰਦੀਆਂ ਤੇ ਠੀਕ ਹੈ ਜੀ, ਸਾਡੀਆਂ ਮਿਸਲਾਂ ਨੇ, ਸਾਡੇ ਜਥੇਦਾਰ ਨੇ ਉਹ ਇਸ ਬੰਦੇ ਨੂੰ ਕੀ ਗੱਲ ਨੱਥ ਨਹੀਂ ਪਾ ਸਕਦੇ?
ਜੀ, ਜੀ, ਜੀ,
ਇਹ ਸਾਡੇ ਜਥੇਦਾਰਾਂ ਦੇ ਫਰਜ਼ ਬਣਦੇ ਨੇ ਵੀ ਇੱਕ ਮੈਂ ਉਹਨੂੰ ਨਹੀਂ ਕਹੂੰਗਾ ਵੀ ਉਹ ਨਿਹੰਗ ਸਿੰਘ ਆ ਹਰਜੀਤ ਸਿੰਘ, ਪਹਿਲੀ ਗੱਲ ਤਾਂ ਇਹ ਮੈਂ ਉਹਨੂੰ ਨਹੀਂ ਮੰਨਦਾ, ਇਹਦਾ ਜਵਾਬ ਦੇਣਾ ਵੀ ਨਹੀਂ ਮੈਂ ਸਹੀ ਸਮਝਦਾ।
ਜੀ ਜੀ ਜੀ,
ਇਹ ਆ ਕੇ ਲਾਈਵ ਹੋ ਕੇ ਕਹਿ ਰਿਹਾ ਆ ਵੀ ਆ ਜਾਓ ਮੇਰਾ ਘਰ ਲਾਗੇ ਆ, ਤੂੰ ਲਾਈਵ ਨਾ ਹੋ, ਆ ਜਾ ਕਿਸੇ ਦੀ ਵੀ ਨਿਹੰਗ ਸਿੰਘ ਦੀ ਛਾਉਣੀ ਵੜ ਜਾ, ਇਹ ਆ ਜਾਵੇ।
ਹੂੰ
ਉੱਥੇ ਬੈਠੇ ਆ ਬਾਬੇ ਰਾਜਾ ਸਿੰਘ ਰਾਜਾ ਜੀ ਉੱਥੇ ਚੰਡੀਗੜ੍ਹ ਹੀ ਬੈਠੇ ਆ ਤੂੰ ਜੁਰਤ ਦਿਖਾ ਦੇ, ਤੂੰ ਕਹਿੰਦਾ ਮੇਰਾ ਘਰ ਲਾਗੇ ਆ, ਤੂੰ ਆ ਜਾ ਆ ਜਾ ਮੋਰਚੇ 'ਚ ਜੇ ਤੂੰ ਸੱਚਾ ਆ, ਛੱਡ ਦੇ ਸਿਕਿਉਰਿਟੀ।
ਹੂੰ ਜੀ, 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 ਹੂੰ
ਐਵੇਂ ਬਾਬਾ ਜੀ ਇਹ ਨੈੱਟ ਵਾਲੀ ਗੇਮ ਨਾ ਖੇਡੋ, ਐਵੇਂ ਕੰਟਰੋਵਰਸੀ ਦੇ ਵਿੱਚ ਜੀ ਬਿਆਨ ਉਹ ਦੇਈ ਜਾਏ, ਬਿਆਨ ਉਹ ਦੇਈ ਜਾਣ। ਮੈਂ ਕਹੂੰਗਾ ਇਹਨੂੰ ਬਿਆਨਾਂ ਦੇ ਨਾਲ ਨਹੀਂ ਇਹਨੇ ਸਮਝਣਾ।
ਜੀ
ਮੈਂ ਆਪਣੇ ਜਥੇਦਾਰਾਂ ਨੂੰ ਇਹ ਬੇਨਤੀ ਕਰੂੰਗਾ ਵੀ ਕਹਿਣਾ ਸੌਖਾ ਆ, ਟੀਵੀ ਤੇ ਆ ਕੇ ਬਿਆਨ ਦੇਣਾ ਸੌਖਾ ਆ ਵੀ ਅਕਾਲੀ ਫੂਲਾ ਸਿੰਘ ਜੀ ਵਰਗੇ ਸਾਨੂੰ ਜਥੇਦਾਰ ਚਾਹੀਦੇ ਨੇ।
ਜੀ।
ਬਾਬਾ ਜੀ ਹੁਣ ਸਾਡੇ ਜਥੇਬੰਦੀਆਂ ਦੇ ਬਿਆਨ ਕਿਉਂ ਨਹੀਂ ਆ ਰਹੇ?
ਜੀ।
ਮੈਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ।
ਜੀ।
ਜਦੋਂ ਅਸੀਂ ਸਿੰਘ ਕਿਸੇ ਮੰਨ ਲਓ ਅਸੀਂ ਅਕਾਲ ਮੂਵੀ ਦਾ ਵਿਰੋਧ ਕੀਤਾ ਸੀ ਤੇ ਸਾਡੇ ਇੰਨੇ ਸਿੰਘ ਜਾ ਕੇ ਬਿਆਨ ਦੇ ਰਹੇ ਸੀ ਟੀਵੀ 'ਚ।
ਜੀ।
ਹੁਣ ਬਾਬਾ ਜੀ ਇੱਕ ਹਰਜੀਤ ਸਿੰਘ ਵਰਗਾ ਬੰਦਾ ਜਿਹਨੂੰ ਅਸੀਂ ਮੰਨਦੇ ਵੀ ਨਹੀਂ, ਉਹ ਉੱਠ ਕੇ ਖਾਲਸੇ ਪੰਥ ਨੂੰ ਸਾਡੇ ਜਥੇਦਾਰਾਂ ਨੂੰ ਕਹਿ ਰਿਹਾ। ਹੁਣ ਆਪਣੇ ਬੰਦੇ ਕਿੱਥੇ ਨੇ ਜਾਂ ਸਾਡੀਆਂ ਜਥੇਬੰਦੀਆਂ ਕਿੱਥੇ ਆ?
ਜੀ, ਜੀ,
ਇਹਨਾਂ ਨੂੰ ਮਾਰੋ ਦਬਕਾ, ਚਾਹੇ ਅਸੀਂ ਕੁਝ ਗਲਤ ਬੋਲਦੇ ਆ ਸਾਨੂੰ ਫੋਨ ਕਰੋ, ਅਸੀਂ ਉਹਨਾਂ ਵਿੱਚ ਹਾਜ਼ਰ ਹੋਣ ਲਈ ਤਿਆਰ ਆ ਜੇ ਹਰਜੀਤ ਸਿੰਘ ਜ਼ਿਆਦਾ ਮੈਦਾਨ ਚਾਹੁੰਦਾ ਆ ਤੇ ਉਹਨੂੰ ਕਹਿ ਆ ਜਾਵੇ, ਜਥੇਦਾਰ ਫੋਨ ਕਰਨ ਵੀ ਆ ਭਾਈ ਤੈਨੂੰ ਦਿੰਨੇ ਆ, ਦੱਸਦੇ ਆ, ਤੂੰ ਕੌਣ ਹੁੰਦਾ ਟੀਵੀ ਦੇ ਉੱਪਰ ਵੰਗਾਰਨ ਵਾਲਾ ਸਾਨੂੰ?
ਹੂੰ ਜੀ। ਜੀ।
ਮੈਂ ਦੇਖੋ ਬਾਬਾ ਜੀ ਮੈਂ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ, ਮੈਂ ਬਿਲਕੁਲ ਆਪਣੇ ਮਨ ਨਾਲ ਬਿਆਨ ਦੇ ਰਿਹਾ।
ਅੱਛਾ, ਇੱਕ ਨਾ ਜਿਹੜੀ ਵੀਡੀਓ ਜਾਰੀ ਕੀਤੀ ਇਹਦੇ 'ਚ ਨਾ ਬੜੀ ਮਰਿਆਦਾ ਦਾ ਧਿਆਨ ਨਹੀਂ ਰੱਖਿਆ, ਭੱਦੀ ਸ਼ਬਦਾਵਲੀ ਜਾਰੀ ਕੀਤੀ ਹੈ। ਜਿਵੇਂ ਇਹਦੇ 'ਚ ਉਹਨਾਂ ਨੇ ਸਰ ਵੀਡੀਓ ਉਹਨਾਂ ਨੇ ਬੋਲਿਆ ਜੀ ਰਾਜਾ ਰਾਜ ਸਿੰਘ ਜੀ ਨੂੰ, ਵੀਡੀਓ ਜਾਰੀ ਕਰਕੇ ਤੂੰ ਡਰਾਉਣਾ ਮੈਨੂੰ, ਨਾ ਤਾਂ ਮੈਂ ਸਰਕਾਰਾਂ ਹਾਂ, ਨਾ ਹੀ ਕੋਈ ਹੋਰ ਆ, ਨਾ ਕੋਈ ਨਾ ਮਰਦ ਹੈਗਾ ਵਾਂ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ?
ਜੇ ਮਰਦ ਆ ਤੇ ਆ ਜਾਵੇ, ਫਿਰ ਬਿਆਨ ਕਾਹਤੋਂ ਦੇ ਰਿਹਾ?
ਬਾਬਾ ਜੀ, ਹੁਣ ਅਸੀਂ ਇੱਥੇ ਬੈਠੇ ਬਿਆਨ ਭਾਵੇਂ ਜਿਹਨੂੰ ਮਰਜ਼ੀ ਦੇ ਦਈਏ, ਉਹਦਾ ਤਾਂ ਕੋਈ ਅਸਰ ਨਹੀਂ ਹੋਣਾ।
ਜੀ, ਜੀ।
ਆਪਾਂ ਤਾਂ ਉਹਨੂੰ ਕਹਿ ਰਹੇ ਹਾਂ ਵੀ ਗਰਾਊਂਡ ਲੈਵਲ ਤੇ ਆ ਜਾ, ਛੱਡ ਦੇ ਸਿਕਿਉਰਿਟੀ, ਛੱਡ ਇਹ ਦਲਾਂ 'ਚ ਆ ਤਾਂ ਸਹੀ।
ਜੀ।
ਦਲ ਦੇ ਵਿੱਚ ਰਹਿ ਕੇ ਤਾਂ ਦੇਖੇ ਬਾਬਾ ਜੀ, ਸਾਨੂੰ ਪਤਾ ਦਲ ਦੇ ਵਿੱਚ ਕੀ ਆ।
ਉਹ ਕਹਿੰਦਾ ਮੈਂ ਨਾਮਰਦ ਵੀ ਨਹੀਂ ਆ।
ਇਹ ਤਾਂ ਬਾਬਾ ਜੀ ਅਸੀਂ ਦੱਸਾਂਗੇ ਨਾ, ਉਹਦੇ ਕਹਿਣ ਨਾਲ ਕੀ ਹੋਣਾ। ਕਹਿਣ ਨੂੰ ਤਾਂ ਹੁਣ ਮੈਂ ਕਹਿ ਦਵਾਂ ਵੀ ਮੈਂ ਮਹਾਰਾਜਾ, ਵੀ ਮੈਂ ਮੇਰੇ ਤੋਂ ਬਗੈਰ ਭਗਵੰਤ ਮਾਨ ਨਹੀਂ ਚੱਲਦਾ।
ਜੀ।
ਮੈਂ ਕਹਿ ਦਵਾਂ ਮੇਰੀ ਮੋਦੀ ਸੁਣਦਾ ਆ।
ਜੀ।
ਇੱਦਾਂ ਗੱਲਾਂ ਕਰਨ ਨਾਲ ਕੁਛ ਨਹੀਂ, ਐਵੇਂ ਟੀਵੀ ਤੇ ਬਿਆਨ ਬਿਊਨ ਦੇ ਕੇ ਐਵੇਂ ਸਾਡੀਆਂ ਭਾਵਨਾਵਾਂ ਨੂੰ ਜਾਂ ਇਹ ਕੰਟਰੋਵਰਸੀ ਦੇ ਵਿੱਚ ਮਸ਼ਹੂਰੀ ਲੈ ਰਿਹਾ ਹੈ ਵੀ ਇਹਨੂੰ ਸਿਕਿਉਰਿਟੀ ਮਿਲੇ, ਵੀ ਨਿਹੰਗ ਸਿੰਘ ਇਹਦਾ ਵਿਰੋਧ ਕਰਨ। ਇਹ ਇੱਕ ਚਾਲ ਆ ਬਸ ਇਸ ਬੰਦੇ ਦੀ।
ਅੱਛਾ, ਇੱਕ ਉਹਨਾਂ ਨੇ ਕਿਹਾ, ਉਹਨਾਂ ਨੂੰ ਕਿਹਾ ਕਿ ਧਰਨਿਆਂ ਤੋਂ ਤੇਰੀ ਰੋਟੀ ਚਲਦੀ, ਤੇਰੇ ਕੋਲ ਕਛਹਿਰਾ ਦਾ ਕੱਪੜਾ ਖਰੀਦਣ ਲਈ ਪੈਸੇ ਨਹੀਂ ਹੈਗੇ, ਤੂੰ ਪੰਗੇ ਹਰਜੀਤ ਸਿੰਘ ਨਾਲ ਲੈਣਾ।
ਤੂੰ ਮੇਰਾ ਕਹਿੰਦਾ ਬਾਣਾ, ਮੇਰਾ ਬਾਣਾ ਤਾਰਨ ਵਾਲਾ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਤੂੰ ਬੜਾ ਆਇਆ ਬਦਮਾਸ਼, ਤੂੰ ਬਾਹਰ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਏਦਾਂ ਕਰਦਾ ਉਦਾਂ ਕਰਦਾ, ਤੂੰ ਡੋਕੇ ਲੈਣੇ ਮੇਰੇ ਤੇ, ਰਿਸ਼ਤਾ ਕਰਨਾ ਮੈਨੂੰ, ਜਾ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ।
ਬਾਬਾ ਜੀ, ਇਹਦੇ ਵਿੱਚ ਪਤਾ ਕੀ ਗੱਲ ਆ?
ਜੀ।
ਪਹਿਲੀ ਗੱਲ ਤਾਂ ਇਹ ਖਾਲਸਾ ਧਰਨਾ ਲਾਉਂਦਾ ਨਹੀਂ ਉਹ ਮੋਰਚਾ ਆ।
ਜੀ। ਜੀ।
ਬੰਦੀ ਸਿੰਘਾਂ ਦਾ ਮੋਰਚਾ ਆ, ਉਹ ਧਰਨਾ ਨਹੀਂ ਉਹ ਮੋਰਚਾ ਆ।
ਮੋਰਚਾ, ਬਿਲਕੁਲ ਜੀ। ਜੀ। ਜੀ।
ਪਹਿਲੀ ਗੱਲ ਤਾਂ ਇਹਨੂੰ ਇਸ ਗੱਲ ਦੀ ਸਮਝ ਹੀ ਨਹੀਂ।
ਜੀ।
ਧਰਨਾ ਮੋਰਚਾ ਇੱਕ ਅਲੱਗ-ਅਲੱਗ ਮੈਟਰ ਆ।
ਜੀ।
ਮੋਰਚਾ ਉਹਨਾਂ ਨੇ ਸਰਕਾਰ ਦੇ ਬਰਖਲਾਫ ਲਾਇਆ ਹੋਇਆ ਆ, ਜਿਨ੍ਹਾਂ ਦਾ ਇਹ ਪਿੱਠੂ ਆ।
ਜੀ। ਜੀ।
ਮੈਂ ਸਕੇ ਆਪਣੇ ਮੋਰਚੇ ਵਾਲੇ ਸਿੰਘਾਂ ਨੂੰ ਕਹੂੰਗਾ ਵੀ ਇਹਦੀਆਂ ਗੱਲਾਂ ਵੱਲ ਧਿਆਨ ਨਾ ਦਿਓ।
ਜੀ।
ਇਹ ਭੌਂਕੀ ਜਾਂਦਾ, ਭੌਂਕੀ ਜਾਣ ਦਿਓ, ਇਹਨੂੰ ਛੱਡ ਦਿਓ। ਇਹਦਾ ਤਾਂ ਜਵਾਬ ਦੇਣਾ ਬਣਦਾ ਹੀ ਨਹੀਂ ਬਾਬਿਆਂ ਦਾ।
ਜੀ। ਜੀ।
ਇਹ ਉਹਨਾਂ ਦੇ ਲੈਵਲ 'ਚ ਹੀ ਨਹੀਂ ਹੈਗਾ।
ਜੀ।
ਇਹ ਹੈਗਾ ਬਸ ਠੰਡੇ ਥਾਂ ਬਹਿਣ ਵਾਲਾ, ਗੱਡੀਆਂ 'ਚ ਘੁੰਮਣ ਵਾਲਾ ਤੇ ਆਪਣੀ ਵਾਹ ਵਾਹ ਵੀ ਮੇਰੀ ਬੱਲੇ ਬੱਲੇ ਹੋਵੇ। ਪਹਿਲਾਂ ਤਾਂ ਇਹ ਚਾਰ ਸਿੰਘਾਂ ਦੇ ਤਰਲੇ ਕਰਦਾ ਸੀ, ਮੇਰੇ ਦਫ਼ਤਰਾਂ 'ਚ ਆਓ, ਹੈਂ।
ਜੀ।
ਅੱਜ ਤੂੰ ਉੱਠ ਕੇ ਤੂੰ ਸਿੰਘਾਂ ਨੂੰ ਮਾੜਾ ਬੋਲਦਾ, ਤੂੰ ਆ ਤਾਂ ਤੇਰੇ ਤਾਂ ਸਿੰਘ ਪਹੁੰਚ ਗਏ ਸੀ, ਹੁਣ ਤੂੰ ਆ ਕੇ ਦਿਖਾ।
ਜੀ। ਅੱਛਾ, ਇੱਕ ਨਾ ਉਹਨਾਂ ਨੂੰ ਬਾਣੇ ਉਤਾਰਨ ਦੀ ਗੱਲ ਤੇ ਕਿਹਾ, ਤੂੰ ਮੇਰੇ ਬਾਣੇ ਉਤਾਰਨ ਦੀ ਗੱਲ ਕਰਦਾ, ਰਾਜਾ ਰਾਜ ਸਿੰਘ ਜੀ ਨੂੰ ਕਹਿ ਰਿਹਾ, ਤੂੰ ਤੇਰੇ ਖਾਨਦਾਨ 'ਚ ਕੋਈ ਨਹੀਂ ਜੰਮਿਆ ਮੇਰਾ ਬਾਣਾ ਉਤਾਰਨ ਵਾਲਾ, ਤੂੰ ਵੱਡਾ ਆਇਆ ਬਦਮਾਸ਼, ਬਾਣੇ ਉਤਾਰਨ ਦੀ ਗੱਲ ਵੀ ਕੀ।
ਦੇਖੋ ਬਾਬਾ ਜੀ, ਇਹ ਸਾਡੇ ਜਥੇਦਾਰ ਰੱਖਦੇ ਆ ਇਹ ਪਾਵਰ।
ਜੀ।
ਮੈਂ ਤਾਂ ਹੀ ਪਹਿਲਾਂ ਕਿਉਂ ਕਿਹਾ ਵੀ ਇਹ ਬੰਦਾ ਇੰਨਾ ਬੋਲ ਰਿਹਾ, ਜਾਂ ਅੰਮ੍ਰਿਤਪਾਲ ਕਰਕੇ 100 ਅਕਾਊਂਟ ਬੰਦ ਹੋ ਗਏ ਜਿਨ੍ਹਾਂ ਨੇ ਉਹਦੀ ਹਮਾਇਤ ਕੀਤੀ।
ਜੀ। ਜੀ। ਜੀ।
ਤੇ ਕੀ ਗੱਲ ਸਰਕਾਰ ਨੂੰ ਫਿਰ ਸਰਕਾਰ ਕੀ ਚਾਹੁੰਦੀ ਆ?
ਹੂੰ।
ਲੜਾਈ ਹੋਵੇ
ਹੂੰ।
ਜਾਂ ਪ੍ਰਸ਼ਾਸਨ ਕੀ ਚਾਹੁੰਦਾ ਪਿਆ?
ਹੁਣ ਕਿੱਥੇ ਆ ਪ੍ਰਸ਼ਾਸਨ? ਜੇ ਕੋਈ ਬੰਦੇ ਨੇ ਲੁਥਰਾ ਨੂੰ ਮੇਲ ਦੇ ਉੱਪਰ ਧਮਕੀ ਦਿੱਤੀ ਹੈ, ਉਹਨੂੰ ਚੱਕ ਵੀ ਲਿਆਂਦਾ ਪੁਲਿਸ ਨੇ।
ਜੀ ਹਾਂ, ਜੀ।
ਠੀਕ ਹੈ ਜੀ, ਇਹ ਬੰਦਾ ਇੰਨਾ ਕੁਝ ਬੋਲ ਰਿਹਾ, ਇਹਨੂੰ ਪ੍ਰਸ਼ਾਸਨ ਕਿਉਂ ਨਹੀਂ ਕਹਿੰਦਾ?
ਜੀ।
ਕੀ ਅੱਗ ਲਾਣਾ ਚਾਹੁੰਦੇ ਆ ਇਹ ਸਾਡੇ Punjab ਦੇ ਵਿੱਚ? ਕੀ ਚਾਹੁੰਦਾ ਇਹ? ਇਹਨੂੰ ਵੀ ਪੁੱਛਿਆ ਜਾਵੇ, ਇਹਨੂੰ ਲਿਆਓ ਇੱਥੇ ਫੜ ਕੇ।
ਜੀ।
ਇਹ ਨਹੀਂ ਪੁੱਛ ਸਕਦੇ ਸਾਡੇ ਜਥੇਦਾਰ। ਸਾਡੇ ਜਥੇਦਾਰ ਸਾਨੂੰ ਇੱਕ ਵਾਰੀ ਬਿਆਨ ਜਾਰੀ ਕਰ ਦੇਣ ਵੀ ਹਰਜੀਤ ਸਿੰਘ ਲੈ ਆਓ, ਤੇ ਬਾਬਾ ਜੀ ਇੱਥੇ ਫੌਜਾਂ ਬਹੁਤ ਬੈਠੀਆਂ, ਉਹਨਾਂ ਨੇ ਆਪੇ ਹੀ ਲੈਣ ਆਇਆ।
ਜੀ ਜੀ।
ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਬੇਨਤੀ ਆ, ਇਦਾਂ ਦੇ ਬੰਦਿਆਂ ਨੂੰ ਤਾੜਨਾ ਕੀਤੀ ਜਾਵੇ, ਜਾਂ ਅਕਾਲ ਤਖਤ ਦੇ ਜਥੇਦਾਰ ਜਿਹੜੇ ਹੁਣ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਬਿਆਨ ਦਿੰਦੇ ਨੇ, ਉਹਨਾਂ ਦਾ ਫਰਜ਼ ਬਣਦਾ ਆ ਵੀ ਸਾਡੇ ਜਥੇਬੰਦੀਆਂ ਨਾਲ ਵੱਡਿਆਂ ਨਾਲ ਅਸੀਂ ਵੀ ਆਪਣੇ ਜਥੇਦਾਰਾਂ ਨਾਲ ਗੱਲ ਕਰਾਂਗੇ ਵੀ ਇਦਾਂ ਦੇ ਬੰਦਿਆਂ ਨੂੰ ਪੂਰੀ ਤਾੜਨਾ ਕੀਤੀ ਜਾਵੇ ਜਿਹੜੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਦੇ ਉਲਟ ਗੱਲਾਂ ਕਰਦੇ ਨੇ।
ਜੀ ਅੱਛਾ, ਇੱਕ ਨਾ ਉਹਨੇ ਹਰਜੀਤ ਸਿੰਘ ਨੇ ਵੀ ਕਿਹਾ ਤੂੰ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਮੈਂ ਸਿਰਫ ਬਾਜਾਂ ਵਾਲੇ ਤੋਂ ਡਰਦਾ, ਬਾਜਾਂ ਵਾਲੇ ਤੋਂ ਡਰਨ ਦੀ ਗੱਲ ਕਹਿ ਰਹੇ ਹੈ।
ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ, ਦੁਬਾਰਾ ਜੰਮ ਲਈ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਮੈਂ ਦੱਸਾਂ, ਸਰਕਾਰ ਨਹੀਂ ਆ ਵੀ ਤੇਰੇ ਤੇ ਡਰਦਾ ਮੈਂ ਤਾਂ ਧਰਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ ਵੀ ਮੈਂ ਤੇਰੇ ਤੇ ਡਰ ਜਾਵਾਂ, ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇਰੇ ਤੇ ਕੋਈ ਨਹੀਂ ਡਰਦਾ, ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਬਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ।
ਜੇ ਬਾਬਾ ਜੀ ਬਾਜਾਂ ਵਾਲੇ ਤੋਂ ਡਰਦਾ ਹੋਵੇ ਫਿਰ ਇਦਾਂ ਦੀਆਂ ਗੱਲਾਂ ਹੀ ਨਾ ਕਰੇ। ਮਹਾਰਾਜ ਤਾਂ ਕਹਿੰਦੇ ਰਹਿਣੀ ਰਹੇ ਸੋਏ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ।
ਸਿੱਖ ਮੇਰਾ ਚਿਹਰਾ।
ਬਾਜਾਂ ਵਾਲੇ ਦਾ ਤਾਂ ਪਾਤਸ਼ਾਹ ਇਹਨਾਂ ਨੂੰ ਡਰ ਹੀ ਨਹੀਂ।
ਹੂੰ
ਜੇ ਬਾਜਾਂ ਵਾਲੇ ਦਾ ਡਰ ਹੋਵੇ ਨਾ, ਜੇ ਉਹਦੀ ਰਹਿਤ ਤੇ ਹੋਣ, ਫਿਰ ਤਾਂ ਇਹ ਗੱਲਾਂ ਹੀ ਨਾ ਕਰਨ।
ਜੀ ਜੀ
ਫਿਰ ਤਾਂ ਉਹ ਗੱਲਾਂ ਇੱਕ ਕਮਰੇ 'ਚ ਬਹਿ ਕੇ ਹੋਣ ਮਰਿਆਦਾ ਅਨੁਸਾਰ,
ਜੀ ਬਿਲਕੁਲ ਜੀ
ਫਿਰ ਉਹ ਨਾ ਲਾਈਵ ਹੋਣ ਦੀ ਜ਼ਰੂਰਤ ਨਹੀਂ ਸਾਨੂੰ।
ਜੀ।
ਇਹਨੂੰ ਕਿਸੇ ਪੱਖਵਾਦ ਦੀ ਜਾਂ ਇਹਨੂੰ ਆ ਮੈਂ ਦੇਖ ਰਿਹਾ ਸੀ ਪਿੱਛੇ ਜੇ ਇੱਕ ਇੰਟਰਵਿਊ, ਇਹਨੂੰ ਕਿਹਾ, ਉਹਨੇ ਇਹਨੂੰ ਸਵਾਲ ਕੀਤਾ ਵੀ ਤੁਸੀਂ ਆਪਣੀ ਧੀ ਰਾਣੀ ਨੂੰ ਉਹਨਾਂ ਕੋਲ ਭੇਜੋਗੇ?
ਜੀ।
ਅੱਗੋਂ ਕਹਿ ਰਿਹਾ ਤੁਸੀਂ ਭੇਜੋਗੇ ਤੇ ਮੈਂ ਵੀ ਭੇਜ ਦੂੰਗਾ।
ਹੂੰ
ਜੇ ਤੇਰੇ 'ਚ ਇੰਨੀ ਸ਼ਮਤਾ ਹੀ ਨਹੀਂ ਅਗਲੇ ਦਾ ਸਵਾਲ ਝੱਲਣ ਦੀ, ਤੇ ਫਿਰ ਤੂੰ ਆ ਕੇ ਟੀਵੀ ਤੇ ਬੋਲਦਾ ਹੀ ਕਿਉਂ ਆ?
ਜੀ ਜੀ।
ਪ੍ਰੈਸ ਵਾਲੇ ਨੇ ਤਾਂ ਤੁਹਾਨੂੰ ਜਵਾਬ ਪੁੱਛਣਾ ਹੀ ਪੁੱਛਣਾ ਆ,
ਬਿਲਕੁਲ ਜੀ, ਪੱਤਰਕਾਰ ਦਾ ਕੰਮ ਹੈ।
ਪੱਤਰਕਾਰ ਦਾ ਕੰਮ ਆ, ਕਿਉਂਕਿ ਸੱਚਾਈ ਲੈ ਕੇ ਆਣੀ ਆ।
ਜੀ। ਹੂੰ
ਇਹਦੇ ਬਾਬਾ ਜੀ ਮੈਂ ਆਪਣੇ ਵੱਡੇ ਜਥੇਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਇਹਨੂੰ ਮਾੜੀ ਜਿਹੀ ਨੱਥ ਪਾਈ ਜਾਵੇ।
ਹੂੰ
ਨਾਲੇ ਮੈਂ ਸਾਰੇ ਟੀਵੀ ਚੈਨਲਾਂ ਨੂੰ ਵੀ ਕਹੂੰਗਾ, ਇਹ ਕੋਈ ਸਾਡੀ ਕੋਈ ਸਰਮੌਰ ਸੰਸਥਾ ਦਾ ਜਾਂ ਸਾਡੇ ਕਿਸੇ ਜਥੇਬੰਦੀ ਦਾ ਇਹ ਜਥੇਦਾਰ ਨਹੀਂ ਹੈਗਾ।
ਜੀ ਜੀ।
ਇਹਨੂੰ ਕਿਸੇ ਨੇ ਬਣਾਇਆ ਨਹੀਂ ਵੀ ਤੁਸੀਂ ਇਹਨਾਂ ਦੇ ਇੰਟਰਵਿਊ ਲੈਣ ਤੁਰ ਪੰਨੇ ਆ।
ਜੀ ਜੀ।
ਇਹ ਹੈ ਕੀ ਆ? ਇਹਨੂੰ ਕਿਹਨੇ ਅਥਾਰਟੀ ਦਿੱਤੀ ਆ ਸਾਡੇ ਖਾਲਸੇ ਪੰਥ ਦੇ ਵਿੱਚ ਵੀ ਤੁਸੀਂ ਜਾ ਕੇ ਇਹਨਾਂ ਕੋਲ ਬਿਆਨ ਲਵੋ?
ਜੀ।
ਕਿਸੇ ਨੂੰ ਕੋਈ ਪਾਵਰ ਵੀ ਹੁੰਦੀ ਆ।
ਜੀ ਬਿਲਕੁਲ।
ਦੱਸੋ ਕਿਹੜੇ ਜਥੇਬੰਦੀ ਵੱਲੋਂ ਇਹਨੇ ਲੁਥਰਾ ਦੀ ਸਪੋਰਟ ਕੀਤੀ ਆ?
ਜੀ।
ਸ਼ਰੇਆਮ ਦੱਸੇ ਕਿੰਨੇ ਇਹਨੇ ਕਿਹੜੇ ਇਦਾਂ ਦੇ ਜਥੇਦਾਰ ਨਾਲ ਗੱਲ ਕਰਕੇ ਇਹ ਬਿਆਨ ਜਾਰੀ ਕੀਤਾ?
ਜੀ।
ਦੱਸੇ ਕਿਹੜੇ ਜਥੇਬੰਦੀ ਨਾਲ ਜੁੜਿਆ ਇਹ?
ਜੀ।
ਨਾ ਲਵੇ ਉਸ ਜਥੇਬੰਦੀ ਦਾ।
ਨਹੀਂ, ਕਹਿੰਦੇ ਨੇ ਸ਼ਾਇਦ ਰਾਸ਼ਟਰੀ ਸੰਤ ਤੋਂ ਦਾ ਘੋਸ਼ਿਤ ਕਰ ਦਿੱਤਾ ਗਿਆ ਉਹਨੂੰ।
ਉਹ ਬਾਬਾ ਜੀ, ਜੇ ਫਿਰ RSS ਦਾ ਬੰਦਾ ਆ ਤਾਂ ਫੇਰ ਤਾਂ ਭਾਵੇਂ ਸਾਡੇ ਵੱਲੋਂ ਮੰਤਰੀ ਬਣਾ ਦੇਣਾ ਉਹ।
ਜੀ।
ਭਾਜੀ, ਸੰਤ ਕਹਿਣਾ ਸੌਖਾ ਆ, ਸੰਤ ਬਣਨਾ ਬਹੁਤ ਔਖਾ। ਸੰਤ ਦੀ ਬਿਰਤੀ ਕੀ ਆ?
ਜੀ।
ਸੰਤ ਤਾਂ ਬਾਦਸ਼ਾਹ ਬੋਲਦਾ ਹੀ ਨਹੀਂ।
ਜੀ।
ਕਹਿੰਦਾ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ।
ਜੀ।
ਸਾਧੂ ਤਾਂ ਬਹੁਤ ਵੱਡੀ ਪਾਵਰ ਰੱਖਦਾ ਆ।
ਜੀ।
ਬਾਬਾ ਜੀ, ਇਕੱਲੇ ਭੰਗਵੇਂ ਕੱਪੜੇ ਪਾਉਣ ਨਾਲ ਬੰਦਾ ਸੰਤ ਨਹੀਂ ਬਣਦਾ।
ਜੀ।
ਇਹ ਆਵੇ ਤਾਂ ਸਹੀ, ਫੇਰ ਹੀ ਅਸੀਂ ਇਹਨਾਂ ਗੱਲ ਕਰਾਂਗੇ। ਹੁਣ ਕੈਮਰੇ ਦੇ ਵਿੱਚ ਅਸੀਂ ਬਿਆਨ ਦਈਏ, ਅਸੀਂ ਤੇਰੇ ਛਿੱਤਰ ਮਾਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਇਹ ਅੱਗੋਂ ਕਵੇ ਤੁਸੀਂ ਮਾਂ ਦਾ ਦੁੱਧ ਪੀਤਾ। ਯਾਰ, ਇਹ ਤਾਂ ਬਿਆਨਾਂ ਵਾਲੀ ਖੇਡ ਖੇਡਣ ਲੱਗ ਪਏ, ਨੈੱਟ ਵਾਲੀ।
ਹਾਂ ਬਿਲਕੁਲ।
ਇਹ ਨੈੱਟ ਵਾਲੀ ਖੇਡ ਨਾ ਖੇਡ। ਜਦੋਂ ਤੇਰਾ ਦਿਲ ਕਰਦਾ ਬਾਬਾ ਆ ਜਾ, 98764 94951 ਆਪਣਾ ਨੰਬਰ ਆ।
ਜੀ।
ਠੀਕ ਹੈ ਨਾ? ਗੱਲਾਂ ਨਾ ਕਰ, ਪਰਸਨਲ ਫੋਨ ਕਰ, ਸਿਕਿਉਰਿਟੀ ਛੱਡ ਕੇ ਆ, ਬਹਿ ਸਾਡੇ ਨਾਲ ਗੁਰਮਤੇ ਦੇ, ਫੇਰ ਅਸੀਂ ਤੈਨੂੰ ਦੱਸਦੇ ਆਂ। ਮੈਂ ਬਾਬਿਆਂ ਨੂੰ ਵੀ ਕਹੂੰਗਾ ਵੀ ਬਾਬਾ ਜੀ, ਇਹਦਾ ਬਿਆਨ ਦੇਣਾ ਬੰਦ ਕਰੋ। ਇਹ ਕੀ ਆ?
ਹਾਂ ਬਿਲਕੁਲ। ਉਹਨੇ ਨਾ ਆਪਣੀ ਵੀਡੀਓ 'ਚ ਇਹ ਕਿਹਾ ਕਿ ਜੇ ਤੂੰ ਇੱਕ ਵੀਡੀਓ ਜਾਰੀ ਕਰੇਂਗਾ, ਮੈਂ 100 ਵੀਡੀਓ ਜਾਰੀ ਕਰੂੰ, ਤੇਰਾ ਜਲੂਸ ਕੱਢ ਦੂੰਗਾ। ਐਦਾਂ ਦੀਆਂ ਗੱਲਾਂ ਕਰ ਰਹੇ ਹੋ ਤਾਂ।
ਇਹ ਕਮਲ ਕੌਰ ਵਾਲੇ ਕੰਮ 'ਚ ਆ ਗਿਆ ਨਾ ਹੁਣ।
ਅੱਛਾ।
ਇਹ ਆਪਣੇ ਆਪ ਨੂੰ ਹੁਣ ਬਣਨਾ ਚਾਹੁੰਦਾ ਯੂਟਿਊਬਰ, ਮੈਨੂੰ ਤਾਂ ਇਦਾਂ ਲੱਗਣ ਲੱਗ ਪਿਆ। ਜਿਹੜੇ ਬਾਬਾ ਜੀ ਸਾਡੇ ਭੇਖ 'ਚ ਨੇ ਨਾ, ਸਾਨੂੰ ਉਹਨਾਂ ਦਾ ਖਤਰਾ ਆ।
ਜੀ। ਜੀ ਬਿਲਕੁਲ।
ਤੁਸੀਂ ਗੱਲ ਸਮਝਦੇ ਪਏ ਆ?
ਮੈਂ ਸਮਝ ਗਿਆ ਜੀ, ਹਾਂਜੀ।
ਜੇ ਕਹਿੰਦਾ ਸਿੱਖ ਸਿੱਖ ਨੂੰ ਨਾ ਮਾਰੇ ਤੇ ਅਸੀਂ ਕਦੀ ਨਾ ਹਾਰੀਏ।
ਹਾਂ, ਕਦੇ ਨਾ ਹਾਰੇ, ਬਿਲਕੁਲ।
ਵੀ ਜੇ ਸਿੱਖ ਸਿੱਖ ਨੂੰ ਨਾ ਮਾਰੇ, ਸਾਡੀ ਕੌਮ ਕਦੀ ਨਾ ਹਾਰੇ।
ਜੀ।
ਠੀਕ ਆ ਜੀ, ਇਹੀ ਆ। ਇਹ ਸਾਡੇ 'ਚ ਬਹਿਰੂਪੀਏ ਸਾਨੂੰ ਪਛਾਣਨ ਦੀ ਲੋੜ ਆ।
ਜੀ।
ਇਹ ਬਹਿਰੂਪੀਏ ਨੇ।
ਜੀ।
ਮੈਨੂੰ ਇੱਕ ਜਥੇਦਾਰੀ ਮਿਲੀ, ਮੈਂ ਇੱਕ ਛੋਟਾ ਜਿਹਾ ਸਿਪਾਹੀ ਆ।
ਜੀ।
ਠੀਕ ਹੈ ਜੀ, ਮੇਰੀ ਵੀ ਇੰਨੀ, ਮੈਂ ਇੱਕ ਆਪਣੀ ਲਿਮਟ ਦੇ ਵਿੱਚ ਰਹਿ ਕੇ ਬੋਲਣਾ ਆ।
ਜੀ ਬਿਲਕੁਲ।
ਮੇਰੀ ਇੱਕ ਲਿਮਟ ਆ ਵੀ ਕੱਲ ਨੂੰ ਮੈਨੂੰ ਕੋਈ ਸਵਾਲ ਕਰੇ ਤੇ ਮੈਂ ਉਸ ਸਵਾਲ ਦਾ ਜਵਾਬ ਦੇ ਸਕਾਂ।
ਜੀ। ਜੀ।
ਇਹਨੂੰ ਕਿੰਨੇ ਕਿਹਾ ਜਾਂ ਟੀਵੀ ਚੈਨਲ ਵਾਲੇ ਇਹਨੂੰ ਕੀ ਸਮਝਦੇ ਆ, ਮੈਨੂੰ ਇਹ ਨਹੀਂ ਸਮਝ ਆਈ ਵੀ ਇਹ ਹੈ ਕੀ ਆ।
ਅਸਲ 'ਚ ਕੰਟਰੋਵਰਸੀ ਵਾਲੀ ਗੱਲ ਕਰਦਾ ਨਾ, ਫਿਰ ਜਦੋਂ ਉਦੋਂ ਚਲੇ ਜਾਂਦੇ, ਫਿਰ ਪੱਤਰਕਾਰਾਂ ਦੀ ਬੇਇੱਜ਼ਤੀ ਵੀ ਬਹੁਤ ਕਰਦਾ।
ਬਾਬਾ ਜੀ, ਇਹਦੇ ਕੋਲ ਜਾਓ ਨਾ। ਇਹ ਕਦੀ ਤੁਸੀਂ ਬਾਹਰ ਦੇਖਿਆ ਮਹੱਲਿਆਂ 'ਚ?
ਕਦੀ ਵੀ ਨਹੀਂ।
ਇਹ ਨਾ, ਇਹ ਬਰਸਾਤੀ ਡੱਡੂ ਆ, ਸਮਝਦੇ?
ਜੀ। ਜੀ।
ਮੀਂਹ ਪਏ ਬਾਹਰ ਆਏ ਤੇ ਫੇਰ ਗੁਪਤ।
ਜੀ।
ਆਪਾਂ ਇਹਨੂੰ ਜ਼ਿਆਦਾ ਕੁਝ ਇਹਨੂੰ ਕਹਿਣਾ ਨਹੀਂ ਚਾਹੁੰਦੇ, ਇਹਨੂੰ ਆਪਾਂ ਹੱਥ ਦਿਖਾਵਾਂਗੇ।
ਅੱਛਾ ਚਲੋ।
ਸਮਾਂ ਹੁੰਦਾ ਹਰ ਚੀਜ਼ ਦਾ।
ਜੀ।
ਅੱਜ ਠੀਕ ਆ, ਇਹਦੇ ਤੇ ਹੋਊਗੀ ਕੇਂਦਰ ਸਰਕਾਰ ਨੇ ਇਹਨੂੰ ਦਿੱਤੀ ਹੋਊਗੀ ਸਿਕਿਉਰਿਟੀ ਜਾਂ ਇਹ ਇਸ ਟਾਈਮ ਸੰਤ ਬਾਬਾ ਜੀ, ਇੱਥੇ ਹਰ ਇੱਕ ਦਾ ਫੈਸਲਾ ਹੁੰਦਾ ਆ।
ਜੀ।
ਇਹ ਪੰਥ ਇਹੋ ਜਿਹਾ ਆ, ਸਮੇਂ ਅਨੁਸਾਰ ਇੱਥੇ ਜਿੰਨਾ ਜਿੰਨਾ ਚਿਰ ਮਹਾਰਾਜ ਦੇ ਦਾ ਦਾਣਾ ਪਾਣੀ ਲਿਖਿਆ ਹੈ ਉਹ ਚੱਲੀ ਜਾ ਰਿਹਾ ਆ। ਸਮਾਂ ਆਊਗਾ ਤੇ ਇਹਨੂੰ ਵੀ ਇਹਦਾ ਰਿਜ਼ਲਟ ਮਿਲੂਗਾ।
ਅੱਛਾ, ਇੱਕ ਆਖਰ ਤੇ ਮੈਂ ਇੱਕ ਸਵਾਲ ਹੈ ਕਿਉਂਕਿ ਬਹੁਤ ਜ਼ਰੂਰੀ ਹੈ ਕਿ ਤੁਸੀਂ ਕਿਸੇ ਨੂੰ ਬੇਨਤੀ, ਕਿਸੇ ਨੂੰ ਅਪੀਲ, ਕਿਸੇ ਨੂੰ ਤਕੀਦ ਕਰਨਾ ਚਾਹੁੰਦੇ ਹੋ ਇਸ ਮਾਮਲੇ 'ਚ ਵੀਡੀਓ ਜਾਰੀ ਨਹੀਂ ਕਰਨੀ ਚਾਹੀਦਾ, ਪੰਥ ਦਾ ਨੁਕਸਾਨ ਹੁੰਦਾ?
ਬਿਲਕੁਲ, ਮੈਂ ਆਪਣੇ ਜਿੰਨੇ ਵੀ ਨਿਹੰਗ ਸਿੰਘ ਨੇ, ਚਾਹੇ ਬਾਬਾ ਰਾਜਾ ਸਿੰਘ ਨੇ, ਮੈਂ ਉਹਨੂੰ ਕਹੂੰਗਾ ਵੀ ਉਹਨਾਂ ਨੂੰ, ਮੈਂ ਉਹਨਾਂ ਤੋਂ ਬਹੁਤ ਛੋਟਾ ਆ ਮੈਂ
ਜੀ।
ਜਿਹੜੇ ਵੀ ਆਪਣੇ ਨੇ, ਮੈਂ ਉਹਨਾਂ ਨੂੰ ਕਹੂੰਗਾ ਪਹਿਲੀ ਗੱਲ ਤਾਂ ਇਹਦਾ ਬਿਆਨ ਨੂੰ ਇਗਨੋਰ ਮਾਰ ਦਿਓ।
ਜੀ।
ਠੀਕ ਆ। ਦੂਸਰੀ ਗੱਲ, ਜਿਹੜੇ ਸਾਡੀਆਂ ਸਰਮੌਰ ਜਥੇਬੰਦੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਲਾਉਂਗਾ ਵੀ ਇਹਨੂੰ ਪੰਥ ਦੇ ਵਿੱਚ ਹਾਜ਼ਰ ਕੀਤਾ ਜਾਵੇ।
ਜੀ। ਜੀ। ਜੀ।
ਇਹਨੂੰ ਪੁੱਛਿਆ ਜਾਵੇ ਵੀ ਤੈਨੂੰ ਇੰਨੀ ਪਾਵਰ ਕਿਹਨੇ ਦਿੱਤੀ ਆ ਵੀ ਤੂੰ ਇੰਨਾ ਟੀਵੀ ਤੇ ਆ ਕੇ ਬੋਲ ਰਿਹਾ ਆ।
ਜੀ।
ਜੇ ਇਹਦਾ ਦਿਲ ਕਰੂਗਾ ਨਾ ਘੁਲਣ ਦਾ ਤੇ ਆਪਾਂ ਘੁਲਾ ਵੀ ਲਾਂਗੇ।
ਜੀ।
ਜੇ ਇਹਨੇ ਆਪਣਾ ਚੈੱਕ ਕਰਨਾ ਵੀ ਮੈਂ ਮਰਦੇ ਆ ਥਾਪੀਆਂ ਛਾਤੀ ਤੇ ਮਾਰਨੀਆਂ, ਇਹਦਾ ਜੇ ਦਿਲ ਕਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਇੱਕ ਅਖਾੜਾ ਬਣਾ ਲੈਂਦੇ ਆ ਜਿਹਨੂੰ ਇਹ ਹੱਥ ਧਰ ਦੇਗਾ ਉਹੀ ਇਹਨਾਂ ਘੁਲਾ ਦਿਆਂਗੇ, ਇਹ ਵੀ ਇਹਦਾ ਮਨ ਦਾ ਵਹਿਮ ਕੱਢ ਦਿਆਂਗੇ।
ਜੀ।
ਪਰ ਸਾਡਾ ਬਾਣਾ ਪਾ ਕੇ ਅਸੀਂ, ਚਲੋ ਇਹ ਗੱਲ ਹੈਗੀ, ਅਸੀਂ ਕਿਸੇ ਦਾ ਬਾਣਾ ਲਵਾਉਣ ਦੀ ਹਿੰਮਤ ਨਹੀਂ ਰੱਖਦੇ।
ਜੀ।
ਅਸੀਂ ਕੌਣ ਹੁੰਨੇ ਆ? ਪੰਥ ਵੱਡਾ ਆ।
ਜੀ।
ਪੰਥ ਵੱਡਾ ਆ, ਅਸੀਂ ਛੋਟੇ ਆ।
ਜੀ।
ਇਹੀ ਗੱਲ ਆ ਵੀ ਅੱਜ ਕੱਲ ਕਕਾਰ ਫ੍ਰੀ ਦੇਣ ਲੱਗ ਪੈਂਦੇ ਅੰਮ੍ਰਿਤ ਛਕਾਉਣ ਲੱਗੇ, ਪਰ ਬੰਦੇ ਦੀ ਪਰਖ ਨਹੀਂ ਕੀਤੀ ਜਾਂਦੀ ਵੀ ਇਹ ਬੰਦਾ ਕਿੱਦਾਂ ਦਾ ਆ।
ਜੀ। ਜੀ ਬਿਲਕੁਲ।
ਸਾਡਾ ਭੇਖ ਬਣਾ ਕੇ ਇਹ ਫਾਇਦੇ ਵੀ ਲੈ ਰਹੇ ਆ ਤੇ ਸਾਡੇ ਉਲਟ ਵੀ ਚੱਲ ਰਹੇ ਆ।
ਜੀ। ਜੀ।
ਕਿੰਨੀ ਭੀੜ ਦੇ ਵਿੱਚ ਇਹ ਆ ਕੇ ਖੜਾ ਹੋਇਆ ਖਾਲਸੇ ਪੰਥ ਦੇ, ਵੀ ਕਿਹੜੀ ਭੀੜ ਆਈ ਤੇ ਇਹਨੇ ਕੀ ਕੀਤਾ।
ਜੀ।
ਰਾਮ ਮੰਦਿਰ ਤੇ ਤਾਂ ਠੀਕ ਆ ਲੰਗਰ ਪ੍ਰਸ਼ਾਦਾ ਲਾਤਾ, ਇਹ ਤਾਂ ਬਾਬੇ ਨਾਨਕ ਨੇ ਚਲਾਇਆ ਹੈ, ਗੁਰੂ ਪਾਤਸ਼ਾਹ ਨੇ, ਪਹਿਲੀ ਪਾਤਸ਼ਾਹੀ ਨੇ ਸਾਡੀ ਨੇ ਚਲਾਇਆ ਹੋਇਆ ਆ, ਉਹ ਤਾਂ ਚੱਲੀ ਜਾਣਾ ਆ।
ਜੀ।
ਉੱਥੇ ਇਕੱਲਾ ਹਰਜੀਤ ਸਿੰਘ ਦਾ ਨਹੀਂ, ਇਹ ਇੱਕ ਟਿਕਟ ਆ ਇਸ ਬੰਦੇ ਨੂੰ ਚੜਾਉਣ ਦਾ।
ਜੀ।
ਮੈਨੂੰ ਤਾਂ ਇਹੀ ਲੱਗਦਾ ਵੀ ਇਹ ਇੱਕ ਏਜੰਸੀਆਂ ਦਾ ਬੰਦਾ ਆ। ਇਹ ਤਾਂ ਦੇਖੋ ਜਿੱਦਾਂ ਹੁਣ ਸਾਡੇ ਬੰਦਿਆਂ ਦੇ 100 ਬੰਦਿਆਂ ਦੇ ਉਹਨਾਂ ਨੇ ਇੰਸਟਾਗ੍ਰਾਮ ਬੰਦ ਕਰਤੇ, ਸ਼ਾਇਦ ਸਾਡਾ ਵੀ ਬੰਦ ਕਰ ਦੇਣ ਵੀ ਅਸੀਂ ਸਪੋਰਟ ਕੀਤੀ।
ਜੀ। ਜੀ।
ਠੀਕ ਹੈ ਇਹਦੇ ਵਰਗੇ ਤੇ ਕਿਉਂ ਨਹੀਂ ਬੰਦ ਕੀਤੇ?
ਜੀ।
ਕਿੰਨੇ ਬਿਆਨ ਦੇ ਰਿਹਾ ਇਹ ਪੁੱਠੇ ਸਿੱਧੇ, ਮੈਂ ਘੋਲ ਲੂੰ ਆ, ਬੀਬੀ ਵੀ ਇੱਕ ਸਾਹਮਣੇ ਆ ਗਈ, ਬੀਬੀ ਪਰਚਾ ਕਰਾ ਦੇ।
ਜੀ।
ਜੇ ਤੇਰੇ ਵਰਗਾ ਜਾ ਕੇ ਉੱਥੇ ਸੈਂਟਰ ਦੇ ਵਿੱਚ ਰੱਖਦਾ ਆ, ਅੱਗੇ ਵੀ ਦਿੱਲੀ ਬਥੇਰਾ ਰੌਲਾ ਪਿਆ ਹੀ ਆ, ਕਿੰਨਾ ਕੁ ਉਹ ਭਲਵਾਨਾਂ ਨੂੰ ਇਨਸਾਫ ਮਿਲਿਆ।
ਜੀ। ਜੀ। ਜੀ ਬਿਲਕੁਲ।
ਸੱਚ ਬਾਬਾ ਜੀ, ਸੱਚ ਬਹੁਤ ਕੌੜਾ ਆ।
ਜੀ।
ਸੱਚ ਨੂੰ ਨਾ ਦਬਾਇਆ ਜਾ ਰਿਹਾ ਆ।
ਜੀ।
ਮੈਂ ਤਾਂ ਇਹੀ ਸਾਰਿਆਂ ਨੂੰ, ਆਪਣੇ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਇਸ ਬੰਦੇ ਨੂੰ ਸੱਦਿਆ ਜਾਵੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਵੀ ਕਹੂੰਗਾ ਵੀ ਇਹਨੂੰ ਸੱਦਿਆ ਜਾਵੇ
ਜੀ, ਜੀ। ਜੀ ਜੀ।
ਤੇ ਜਥੇਬੰਦੀਆਂ ਦੇ ਸਾਡੀਆਂ ਦੇ ਮੈਂ ਟਕਸਾਲ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ
ਜੀ, ਜੀ
ਵੀ ਆਪਾਂ ਇੱਕ ਲੜਾਈ ਤਾਂ ਲੜ ਰਹੇ ਆ, ਜਿਹੜੀ ਇੱਕ ਮੀਡੀਆ ਵਾਲੀ ਲੜਾਈ ਆ ਇਹਦੇ ਵਿੱਚ ਵੀ ਥੋੜਾ ਜਿਹਾ ਗੌਰ ਕੀਤਾ ਜਾਵੇ ਵੀ ਜਿਹੜੇ ਬੰਦੇ ਇਦਾਂ ਬਿਆਨ ਦਿੰਦੇ ਆ, ਇਹਨਾਂ ਨੂੰ ਸੱਦਿਆ ਜਾਵੇ
ਜੀ, ਜੀ ਜੀ
ਪ੍ਰੋਪਰ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਨੂੰ ਅਥਾਰਟੀ ਕਿਹੜੇ ਸੰਤ ਨੇ ਦਿੱਤੀ ਆ, ਤੁਹਾਨੂੰ ਕਿਹਨਾਂ ਨੇ ਕਿਹਾ, ਨਾਲੇ ਕੱਲੇ ਇਹਨੂੰ ਹੀ ਸੰਤ ਦੀ ਕਿਉਂ ਪਦਵੀ ਦੇ ਦਿੱਤੀ?
ਜੀ,
ਸਾਡੇ ਇੰਨੇ ਗਿਆਨੀ ਬੈਠੇ ਨੇ ਸਾਡੇ, ਇੰਨੀਆਂ ਸਾਡੀਆਂ ਜਥੇਬੰਦੀਆਂ ਦੇ ਵਿੱਚ ਜਥੇਦਾਰ ਨੇ ਇਹ ਬੰਦੇ ਇਹ ਪੈਸੇ ਨਾਲ ਬਾਬਾ ਜੀ ਪੈਸੇ ਨਾਲ ਚੀਜ਼ਾਂ ਲੈਂਦੇ ਨੇ
ਜੀ, ਜੀ, ਜੀ,
ਨਾਲੇ ਸਿਕਿਉਰਟੀਆਂ ਤੇ ਨਾਲੇ ਆਪਣੇ ਆਪ ਨੂੰ ਨਿਹੰਗ ਸਿੰਘ ਕਹਿਣਾ। ਬਾਬਾ ਜੀ ਇਹ ਇਤਿਹਾਸ ਨਹੀਂ ਇਹਨਾਂ ਨੇ ਪੜ੍ਹਿਆ ਮਹਾਰਾਜਾ ਰਣਜੀਤ ਸਿੰਘ ਨੇ ਜਿੰਨੇ ਵੀ ਜਦੋਂ ਉਹਦਾ ਕੋਈ ਮੋਰਚਾ ਨਹੀਂ ਜਿੱਤ ਹੁੰਦਾ ਤੇ ਉਹ ਨਿਹੰਗ ਸਿੰਘ ਫੌਜਾਂ ਨੂੰ ਪਾਤਸ਼ਾਹ ਯਾਦ ਕੀਤਾ ਜਾਂਦਾ ਹੁੰਦਾ ਸੀ ਵੀ ਫੌਜ ਆ ਕੇ ਮੋਰਚੇ ਫਤਿਹ ਕਰਦੀ ਰਹੀ ਆ ਇਹਨੂੰ ਤਾਂ ਬਾਬਾ ਜੀ ਪਤਾ ਹੀ ਨਹੀਂ।
ਜੀ। ਜੀ, ਜੀ।
ਉਹ ਇਹ ਤਾਂ ਬਾਬਾ ਜੀ ਐਵੇਂ ਗੋਡੇ ਗਾਡੇ ਘੁੱਟ ਕੇ ਇਦਾਂ ਬਣੇ ਹੋਏ ਨੇ। ਤੇ ਮੈਂ ਆਪਣੇ ਜਥੇਦਾਰਾਂ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਸੱਦਿਆ ਜਾਵੇ।
ਜੀ।
ਅਸੀਂ ਕੋਈ ਉਲਟਾ ਬਿਆਨ ਨਹੀਂ ਦੇਣਾ ਚਾਹੁੰਦੇ ਵੀ ਅਸੀਂ ਤੇਰੇ ਛਿੱਤਰ ਮਾਰਾਂਗੇ। ਇਹਨੂੰ ਸੱਦੋ, ਇਹਨੂੰ ਪੁੱਛੋ, ਇਹਦਾ ਘੁਲਣ ਨੂੰ ਜੀ ਕਰਦਾ, ਇਹਨੂੰ ਘੁਲਾ ਦਿੰਨੇ ਆ
ਜੀ,
ਫੇਰ ਦੇਖਦੇ ਆ। ਤੂੰ ਗੱਲਾਂ ਕਰਦਾ, ਥਾਪੀਆਂ ਮਾਰਦਾ, ਥਾਪੀ ਬਾਬਾ ਜੀ ਗਰਾਊਂਡ ਜਾ ਕੇ ਵੱਜਦੀ ਆ ਟੀ ਐਵੇਂ ਗੱਡੀਆਂ 'ਚ ਬਹਿ ਕੇ ਨਹੀਂ ਲਾਈਵ ਹੋ ਕੇ ਆ ਬਾਬਾ, ਐਵੇਂ ਗੱਲਾਂ ਨਾ ਕਰ।
ਜੀ।
ਬਾਬਾ ਜੀ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਆ ਤਾਂ ਸਹੀ ਫੋਨ ਤੇ ਹੀ ਗੱਲਾਂ ਕਰੀ ਜਾਏਗਾ ਕਿ ਆਏਗਾ ਵੀ?
ਜੀ। ਜੀ।
ਸਾਡੀ ਛਾਉਣੀ ਬਾਬਾ ਜੀ ਖੁੱਲੀ ਆ ਆ ਜਾਵੇ ਜਦੋਂ ਦਿਲ ਕਰਦਾ, ਬਿਨਾਂ ਸਿਕਿਉਰਿਟੀ ਤੋਂ ਆ ਜਾਵੇ, ਬਹਿ ਜੇ ਗੁਰਮਤਿ 'ਚ ਤੇ ਜੇ ਨਾ ਝੱਲਿਆ ਗਿਆ ਫੇਰ ਤੇ ਲਿਖ ਕੇ ਕਹਿ ਕੇ ਆਵੇ ਥਾਣੇ 'ਚ, ਅਸੀਂ ਵੀ ਆਪਾਂ ਵੀ ਆਪਣੇ ਵੱਲੋਂ ਕਹਿ ਦਿਆਂਗੇ ਇਹ ਵੀ ਕਹਿ ਕੇ ਆਵੇ
ਜੀ। ਜੀ। ਜੀ, ਜੀ, ਜੀ।
ਸਾਡਾ ਵੈਸੇ ਹੱਕ ਨਹੀਂ, ਸਾਡੇ ਤੋਂ ਵੱਡੇ ਸਾਡੇ ਜਥੇਦਾਰ ਬੈਠੇ ਨੇ, ਉਹ ਕਰਨ
ਜੀ।
ਐਵੇਂ ਮੰਦਾ ਚੰਗਾ ਨਾ ਬੋਲੋ ਇੱਕ ਦੂਜੇ ਨੂੰ। ਮੈਂ ਬਾਬਿਆਂ ਨੂੰ ਬੇਨਤੀ ਬਾਰ-ਬਾਰ ਲਾਈ ਆ, ਹੁਣ ਮੈਂ ਫੇਰ ਇਹੀ ਬੇਨਤੀ ਲਾਉਂਗਾ ਵੀ ਬਾਬਾ ਜੀ ਇਹ ਤਾਂ ਉਸ ਲੈਵਲ 'ਚ ਹੀ ਨਹੀਂ ਜਿਹੜਾ ਤੁਸੀਂ ਜਵਾਬ ਦੇ ਰਹੇ ਆ ਇਹ ਕਹਿੰਦਾ ਮੇਰਾ ਘਰ ਲਾਗੇ ਆ ਤੇਰੇ, ਜੇ ਤੈਨੂੰ ਇਸ ਗੱਲ ਦਾ ਮਤਲਬ ਦਾ ਪਤਾ ਆ ਨਾ ਵੀ ਮੇਰਾ ਘਰ ਮੋਰਚੇ ਦੇ ਲਾਗੇ ਆ, ਤੇ ਫਿਰ ਤੂੰ ਚੱਲ ਜਾ, ਤੂੰ ਕਰਿਆ ਬਾਬਿਆਂ ਨਾਲ ਗੱਲ।
ਜੀ। ਜੀ ਜੀ ਹੂੰ
ਤਿਲਾਂ ਤੇਰਿਆਂ 'ਚ ਨਹੀਂ ਤੇਲ, ਗੱਲਾਂ ਤੂੰ ਬਾਬਿਆਂ ਨਾਲ ਕਰਨ ਡਿਆ। ਐਵੇਂ ਬਾਬਾ ਜੀ ਅਸੀਂ ਤਾਂ ਇਹਦਾ ਜਵਾਬ ਦੇਣਾ ਵੀ ਨਹੀਂ ਸਹੀ ਸਮਝਦੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖਿਆ ਕਿ ਬੁੱਢਾ ਦਲ ਦੁਆਬਾ ਦੇ ਜਥੇਦਾਰ ਮਾਨ ਸਿੰਘ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਰ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਹਰਜੀਤ ਸਿੰਘ ਨੂੰ ਬੁਲਾਇਆ ਜਾਵੇ ਤੇ ਉਸ ਨਾਲ ਗੱਲ ਕੀਤੀ ਜਾਵੇ, ਤੇ ਇਸ ਦੇ ਨਾਲ ਹਰਜੀਤ ਸਿੰਘ ਨੂੰ ਵੀ ਕਿਹਾ ਕਿ ਜੇ ਉਸ ਦਾ ਘੁਲਣ ਦਾ ਮਨ ਹੈ ਤਾਂ ਉਹ ਘੁਲਣ ਲਈ ਵੀ ਤਿਆਰ ਹਨ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।